ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਅਪਡੇਟ master cadre ਇਕਤਾਲੀ ਇਕਾਹਠ ਦੇ ਸੰਬੰਧੀ ਨਵੀਂ ਅਪਡੇਟ ਜਾਰੀ ਹੋ ਚੁੱਕੀ ਹੈ। ਨਵੀਂ ਸਕਰੂਟਨੀ ਲਈ ਨਵਾਂ ਨੋਟਿਸ ਜਾਰੀ, ਵੇਟਿੰਗ ਲਿਸਟਾਂ ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣਗੇ। ਤੋ ਚਲੋ ਲੈ ਕੇ ਚੱਲਦੇ ਆ ਅੱਜ ਦੇ ਨਵੇਂ ਨੋਟੀਫਿਕੇਸ਼ਨ ਉੱਪਰ ਔਰ ਜਾਣਦੇ ਆ ਮਾਸਟਰ ਕੇਡਰ ਇਕਤਾਲੀ ਇਕਾਹਠ ਦੇ ਸੰਬੰਧੀ ਕਿਹੜੇ ਨਵੇਂ ਸਟੂਡੈਂਟਸ ਨੂੰ ਮੌਕਾ ਮਿਲੇਗਾ ਸਕਰੂਟਨੀ ਦਾ। ਸੈਕੰਡ ਲਿਸਟਾਂ ਜਾਰੀ ਹੋ ਚੁੱਕੀਆਂ ਨੇ। ਤਾਂ ਦੋਸਤੋ, ਐਜੂਕੇਸ਼ਨ ਰਿਕੁਆਇਰਮੈਂਟ ਬੋਰਡ ਵੱਲੋਂ ਮਾਸਟਰ ਕਾਡਰ ਦੇ ਸੰਬੰਧੀ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਆ। ਕੀ ਨੋਟੀਫਿਕੇਸ਼ਨ ਵਿੱਚ ਦੱਸਿਆ ਗਿਆ, ਆਪਾਂ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਦੋਸਤੋ, ਦੇਖ ਸਕਦੇ ਹੋ, ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਰਾਈਪੋਰਟ ਪੰਜਾਬ ਵੱਲੋਂ ਸੱਤ ਦੋ ਦੋ ਹਜ਼ਾਰ ਚੌਵੀ ਨੂੰ ਪਬਲਿਕ ਨੋਟਿਸ ਸ਼ੇਅਰ ਕੀਤਾ ਗਿਆ। ਸਿੱਖਿਆ ਵਿਭਾਗ ਵਿੱਚ ਇਕਤਾਲੀ ਇਕਾਹਠ ਮਾਸਟਰ ਕਾਡਰ ਨਾਲ ਸੰਬੰਧਿਤ ਵੱਖ-ਵੱਖ ਵਿਸ਼ੇ ਦੀਆਂ ਅਸਾਮੀਆਂ ਵਿੱਚੋਂ ਸੋਸ਼ਲ ਸਾਇੰਸ ਵਿਸ਼ੇ ਦੀਆਂ ਅਸਾਮੀਆਂ ਨੂੰ ਭਰਨ ਲਈ ਵੱਖ-ਵੱਖ ਮਿਤੀਆਂ ਨੂੰ ਪਬਲਿਕ ਨੋਟਿਸ ਰਾਹੀਂ ਸੰਬੰਧਿਤ ਉਮੀਦਵਾਰ ਨੂੰ ਸਕਰੂਟਨੀ ਲਈ ਬੁਲਾਇਆ ਗਿਆ ਸੀ। ਇਹਨਾਂ ਪਬਲਿਕ ਨੋਟਿਸ ਦੀ ਲਗਾਤਰਾ ਵਿੱਚ ਕੇਵਲ ਜਨਰਲ ਈਐਸਐਮ ਡਿਪੈਂਡ ਨਾਲ ਸੰਬੰਧਿਤ ਕੇਵਲ ਅਠੱਤੀ ਤੋਂ ਇਕਾਹਠ ਅੰਕ ਵਾਲੇ ਸਾਰੇ ਉਮੀਦਵਾਰਾਂ ਦੇ ਦਸਤਾਵੇਜ਼ ਦੀ ਸਕਰੂਟਨੀ ਕਰਨ ਹਿੱਤ ਉਹਨਾਂ ਨੂੰ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਰਾਈਪੋਰਟ ਪੰਜਾਬ ਨੇੜੇ ਸਰਕਾਰੀ ਮਿਡਲ ਸੀਨੀਅਰ ਸਕੂਲ ਫੇਜ਼ ਤਿੰਨ ਬੀ ਐਸ ਐਸ ਨਗਰ ਮੋਹਾਲੀ ਵਿਖੇ ਮਿਤੀ ਬਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਸਵੇਰੇ ਦਸ ਵਜੇ ਤੋਂ ਤਿੰਨ ਵਜੇ ਤੱਕ ਸੱਦਾ ਦਿੱਤਾ ਜਾਂਦਾ ਹੈ। ਯਾਨੀ ਕਿ ਜਿਹੜੇ general E S M depend category ਦੇ ਸਟੂਡੈਂਟਸ ਆ, ਅਠੱਤੀ ਤੋਂ ਲੈ ਕੇ ਇਕਾਹਠ ਨੰਬਰ ਵਾਲੇ ਸਾਰੇ ਹੀ ਉਮੀਦਵਾਰਾਂ ਨੂੰ ਸਕਰੂਟਨੀ ਦਾ ਮੌਕਾ ਦਿੱਤਾ ਜਾਂਦਾ ਹੈ। ਯਾਨੀ ਕਿ ਜਿਹੜੇ ਸਾਥੀ ਮਾਸਟਰ ਕਾਡਰ ਦੇ ਵਿੱਚ ਅਪਲਾਈ ਕਰਕੇ ਬੈਠੇ ਸੀਗੇ ਔਰ ਉਹਨਾਂ ਨੂੰ ਹੁਣ ਅੱਗੇ ਸਕਰੂਟਨੀ ਦਾ ਮੌਕਾ ਮਿਲ ਚੁੱਕਿਆ ਆ ਔਰ ਜਲਦੀ ਹੀ ਜੋ ਇਹਨਾਂ ਸਾਥੀਆਂ ਦੀ ਜਿਨ੍ਹਾਂ ਦੀ ਸਕਰੂਟਨੀ ਹੋਵੇਗੀ, ਉਹਨਾਂ ਨੂੰ ਅੱਗੇ ਸਿਲੈਕਸ਼ਨ ਦੇ ਲਈ ਬੁਲਾਇਆ ਜਾਵੇਗਾ। ਤਾਂ ਇਹ ਇੱਕ ਬਹੁਤ ਵਧੀਆ ਅਪਡੇਟ ਮਾਸਟਰ ਕਾਡਰ ਦੇ ਸੰਬੰਧ ਵਿੱਚ ਆਈ ਹੈ, ਜਿਸ ਦੇ ਬਾਰੇ ਕੁਝ ਦਿਨ ਪਹਿਲਾਂ ਹੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੱਸਿਆ ਕਿ ਮਾਸਟਰ ਕਾਡਰ ਦੀ ਭਰਤੀ ਔਰ ਇਸ ਦੇ ਨਾਲ ਹੋਰ ਜਿੰਨੀਆਂ ਵੀ ਸਿੱਖਿਆ ਡਿਪਾਰਟਮੈਂਟ ਦੀਆਂ ਭਰਤੀਆਂ ਨੇ, ਉਹ ਦੋ ਹਜ਼ਾਰ ਚੌਵੀ ਦੇ ਵਿੱਚ ਇਸੇ ਮੰਥ ਦੇ ਵਿੱਚ ਕੰਪਲੀਟ ਕੀਤੀਆਂ ਜਾਣਗੀਆਂ ਤਾਂ ਕਿ ਅਗਲੇ ਮੰਥ ਤੋਂ ਨਵੀਆਂ ਭਰਤੀਆਂ ਦੇ ਨੋਟੀਫਿਕੇਸ਼ਨ ਜਾਰੀ ਕੀਤੇ ਜਾ ਸਕਣ। ਤਾਂ ਇਹ ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਸੀ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।